ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਆਏ ਹੋਏ ਹਾਂ ਤਲਵੰਡੀ ਸਾਬੋ ਸਰਮੇ ਕੋਲੇ ਤੇ ਤੀਰਥ ਹੋਰਾਂ ਨਾਲ ਤੁਹਾਡੀ ਕਰਾਉਂਦੇ ਹਾਂ ਗੱਲਬਾਤ ਤੇ ਸ਼ਰਮੇ ਨਾਲ ਕਰਾਉਂਦੇ ਆ। ਤੇ ਘੈਂਟ ਘੈਂਟ ਟਰੈਕਟਰ, ਪੂਰੇ ਘੈਂਟ ਟਰੈਕਟਰ ਆ। ਤੇ ਅੱਜ ਤੁਹਾਡੀ ਕਰਾਉਂਦੇ ਆ ਗੱਲਬਾਤ ਸ਼ਰਮੇ ਨਾਲ।
ਬੰਦਾ ਤੁਹਾਡਾ ਯਾਰ।
ਤੇ ਸ਼ਰਮਾ ਜੀ, ਕੀ ਹਾਲ ਚਾਲ ਆ?
ਵਧੀਆ।
ਚਲਾ ਲਾ ਹੁਣ ਮੈਂ ਇੱਕ।
ਮੈਂ ਕਿਹਾ ਚੱਲ ਵੀ ਗਿਆ।
ਓਕੇ ਜਮਾ।
ਹਾਂ, ਵਧੀਆ।
ਚੱਕ ਦੇ ਫੱਟੇ ਫਿਰ।
ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਅੱਜ ਫੁੱਲ ਛੋਟਾ ਕਰਨੀ ਆ।
ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ ਬਾਈ।
ਅੱਜ ਅੱਜ ਤੀਰਥ ਨੂੰ ਮੰਨਣਾ ਅੱਜ।
ਅੱਜ ਬੁੱਧਵਾਰ ਤਲਵੰਡੀ ਸਾਹਿਬ ਮੰਡੀ ਲੱਗੀ ਬਾਈ, ਸਤਾਈ ਤਰੀਕ ਗਿਆਰ੍ਹਵਾਂ ਮਹੀਨਾ ਦੋ ਹਜ਼ਾਰ
ਕਿਉਂ ਤੀਰਥ
ਚੌਵੀ ਬਾਈ।
ਬਾਈ ਨੇ ਹੁਣੇ ਚਲਾਉਣਾ ਸੀਗਾ ਕਿ ਮਾਰਦਾ ਪਕਾਰੇ।
ਆਏ ਹਾਏ ਆਏ ਹਾਏ, ਚੌਵੀ ਬਾਈ, ਠੀਕ ਹੈ ਗੱਲ। ਤੇ ਅੱਜ ਬਾਈ ਤੀਰਥ ਦੇ ਟਰੈਕਟਰ ਦਿਖਾਵਾਂਗੇ ਆਪਾਂ। ਕੀ ਹਾਲ ਆ ਬਾਈ ਤੀਰਥ?
ਠੀਕ ਠਾਕ ਬਾਈ ਜੀ, ਵਧੀਆ।
ਤਾਂ ਠੀਕ ਹੈ।
ਉਹ ਠੀਕ ਠਾਕ ਵਧੀਆ।
ਤੇ ਸਭ ਤੋਂ ਪਹਿਲਾਂ ਆ ਗਿਆ ਸੋਨਾਲੀਕਾ ਸੱਠ, ਸੋਨਾਲੀਕਾ ਸੱਠ ਵੀਹ ਮਾਡਲ ਆ ਜੀ।
ਹਾਂਜੀ, ਸੱਠ ਹੈ।
ਥ੍ਰੀ ਥ੍ਰੀ ਸਪੀਡ ਆ ਤੂੰ
ਹਾਂਜੀ, ਟੂ, ਹਾਂ, ਟੂ ਟੂ
ਟੂ ਸਪੀਡ ਦੇ ਵਿੱਚ ਆ ਬਾਈ, ਚੇਂਜਰ ਗੇਅਰ ਆ, ਵੀਹ ਮਾਡਲ ਆ।
ਹੂੰ
ਤੇ ਟਾਇਰਾਂ ਦੀ ਗੱਲ ਕਰਕੇ ਹੈਗੇ ਅੱਸੀ ਪੈਸੇ ਨਾ ਪਿਛਲੇ, ਅੱਸੀ ਪਚਾਸੀ ਮੂਹਰਲੇ ਸੱਠ ਪੈਂਹਠ।
ਹਾਂ, ਅੱਸੀ ਪਚਾਸੀ ਪੈਸੇ ਤਾਂ ਰਹਿ ਗਏ। ਮੂਹਰਲੇ ਲਾ ਲਾ ਤੂੰ ਪੈ ਸੱਠ ਕੇ ਪੈਸੇ।
ਅੱਛਾ, ਤੇ ਤੀਰਥ ਕਿੰਨੇ ਪੈਸਿਆਂ ਦਾ?
ਇਹ ਲਿਖਿਆ ਪੰਜ ਲੱਖ ਪਚਾਨਵੇਂ ਹਜ਼ਾਰ ਰੁਪਇਆ।
ਪੰਜ ਲੱਖ ਪਚਾਨਵੇਂ ਹਜ਼ਾਰ ਲਿਖੀ ਬੈਠਾ, ਕਿੰਨੇ ਦਾ?
ਇਹ ਦੇ ਦਾਂਗੇ ਬਈ ਅੱਸੀ ਹਜ਼ਾਰ ਰੁਪਇਆ।
ਸੱਤਰ ਹਜ਼ਾਰ ਦਾ ਨਹੀਂ?
ਮੁੱਕ ਦੇ ਕੋਈ ਵੀਡੀਓ ਦੇਖ ਕੇ ਉਤਰਾ ਮਾਨਤਨ ਕਰ ਦਾਂਗੇ।
ਪੰਜ ਸੱਤਰ ਦਾ ਕਹਿ ਦੇ ਯਾਰ।
ਉਹ ਦੇ ਦਾਂਗੇ ਯਾਰ।
ਪੰਜ ਲੱਖ ਸੱਤਰ ਹਜ਼ਾਰ ਦਾ ਟਰੈਕਟਰ ਲੈ ਜਾਓ ਬਾਈ। ਉਸ ਤੋਂ ਬਾਅਦ ਦੇ ਵਿੱਚ ਆ ਗਿਆ ਦੋ ਹਜ਼ਾਰ ਤੇਈ ਮਾਡਲ, ਬਿਲਕੁਲ ਨਵਾਂ ਟਰੈਕਟਰ, ਸੈਂਟਰ ਗੇਅਰ ਦੇ ਵਿੱਚ ਆ, ਬਿਲਕੁਲ ਨਵਾਂ ਟਰੈਕਟਰ ਆ ਬਾਈ।
ਹੂੰ, ਕੋਕਾ ਪੀਸ
ਚਾਰੇ ਟਾਇਰ ਨਾਲ ਦੀ ਹੋਣਗੇ ਤਾਂ ਚੱਲਿਆ ਵੀ ਕੁਛ ਨਹੀਂ ਹੋਣਾ ਇਹ ਤਾਂ।
ਜਮਾ ਨਟ ਨਟ ਨਾਲ ਦਾ ਹੈ। ਘੰਟੇ ਹੀ ਚੱਲਿਆ।
ਤਿੰਨ ਸੌ ਸਵਾ ਤਿੰਨ ਸੌ ਘੰਟਾ ਚੱਲਿਆ ਬਾਈ, ਤਿੰਨ ਸੌ ਸੱਤ ਘੰਟੇ ਆ। ਠੀਕ ਹੈ ਗੱਲ, ਬਿਲਕੁਲ ਨਵਾਂ ਟਰੈਕਟਰ ਆ। ਗੁੱਡੀਆਂ ਦੇ ਹਦੇ ਮਾਰਕਾ ਪਿਆ ਬਾਈ ਉੱਤੇ, ਗੁੱਡੀਆਂ ਦੇ ਆਦੇ ਐਮ ਆਰ ਐਫ।
ਹੂੰ, ਅੱਧ ਕਲੱਚ ਵਾਲਾ। ਮੁਨਬਣੀਆਂ ਵੀ ਨਹੀਂ ਘਸੀਆਂ ਜੇ।
ਠੀਕ ਹੈ ਗੱਲ ਆ। ਤੇਈ ਮਾਡਲ, ਸੱਤ ਸਵਾ ਸੱਤ ਲਿਖਿਆ ਹੋਇਆ, ਕਿੰਨੇ ਦਾ?
ਇਹ ਦੇ ਦਾਂਗੇ ਬਾਈ ਜੀ ਆਪਾਂ ਛੇ ਲੱਖ ਪਚਾਨਵੇਂ ਹਜ਼ਾਰ ਰੁਪਏ ਦਾ।
ਛੇ ਲੱਖ ਨੱਬੇ ਹਜ਼ਾਰ ਰੁਪਏ ਦਾ ਲੈ ਜਾਓ ਬਾਈ।
ਬਸ ਦੇ ਦਾਂਗੇ ਤੁਹਾਡੇ।
ਠੀਕ ਹੈ ਗੱਲ।
ਦੇ ਦਾਂਗੇ।
ਤੇ ਛੇ ਲੱਖ ਨੱਬੇ ਹਜ਼ਾਰ ਦਾ ਲੈ ਜਾਓ, ਲੋਨ ਫਾਈਨੈਂਸ ਹੋ ਜੂ, ਪੁਰਾਣਾ ਕੱਟਿਆ ਜਾਊ। ਉਸ ਤੋਂ ਬਾਅਦ ਤੇ ਜਾ ਕੇ ਬਾਈ ਸੱਤ ਪਚਵੰਜਾ, ਝੋਟੇ ਗੇਅਰ ਵਾਲਾ ਬਾਈ, ਡੈਕ ਡੁੱਕ ਜਾਂ ਪਿੱਛੇ ਆ, ਵਧੀਆ ਛਤਰੀ ਛੁਤਰੀ ਲੱਗੀ ਆ, ਕਨੋਪੀ।
ਝੋਟੇ ਜਿਹੜਾ
ਠੀਕ ਹੈ ਗੱਲ। ਟਾਇਰ ਦੇਖਦੇ ਆ ਬਾਈ, ਨੱਬੇ ਪੈਸੇ ਟਾਇਰ ਹੈਗੇ ਹਨਾ, ਨਾਲ ਦੇ ਆ, ਨਾਲ ਦੇ ਆ।
ਹੂੰ ਨਾਲ ਦੇ।
ਉੱਨੀ ਮਾਡਲ ਦੁਬਾਰੇ ਤੇ ਹੈ ਜੀ, ਉੱਨੀ ਮਾਡਲ ਆ, ਛੇ ਲੱਖ ਪੰਦਰਾਂ ਹਜ਼ਾਰ ਡਿਮਾਂਡ ਆ, ਕਿੰਨੇ ਦਾ?
ਨਾ ਨਾ ਦੁਬਾਰੇ ਪਏ। ਥੋੜੀ ਆ। ਇਹ ਦੇ ਦਾਂਗੇ ਜੀ ਆਪਾਂ ਪੰਜ ਲੱਖ ਪਚਾਨਵੇਂ ਹਜ਼ਾਰ ਰੁਪਏ
ਪੰਜ ਲੱਖ ਤੇ ਨੱਬੇ ਹਜ਼ਾਰ ਦਾ ਟਰੈਕਟਰ ਲੈ ਜੀ।
ਦੇ ਦਾਂਗੇ।
ਆ ਜਾ ਬਾਈ।
ਇਹ ਜੀ ਪਾ ਦੇ ਸਟੈਂਡਰਡ ਦੀ।
ਇਹ ਉਸ ਤੋਂ ਬਾਅਦ ਦੇ ਵਿੱਚ ਬਾਈ ਸਟੈਂਡਰਡ ਤਿੰਨ ਸੌ ਪੰਤਾਲੀ ਆ ਬਾਈ, ਦੋ ਹਜ਼ਾਰ ਛੇ ਮਾਡਲ ਆ।
ਦੋ ਹਜ਼ਾਰ ਛੇ, ਡਬਲ ਕਲੱਚ।
ਤੇ ਟਾਇਰ ਪਿਛਲੇ ਬਾਈ ਹੈਗੇ ਅੱਧੇ ਕੁ ਹਨਾ, ਮੂਹਰਲੇ ਨਵੇਂ ਆ ਬਾਈ।
ਹਾਂ, ਮੂਹਰਲੇ ਜਮਾ ਨਵੇਂ।
ਬਾਕੀ ਓਰੀਜਨਲ ਆ ਟਰੈਕਟਰ, ਛੇ ਸਾਲ ਦਾ ਤਾਂ ਇੰਜਨ ਦਾ ਵੀ ਓਰੀਜਨਲ ਆ। ਤੇ ਡੰਡਾ ਫੱਟੀ ਛਤਰੀ ਸਭ ਕੁਛ ਨਾਲ ਆ ਬਾਈ। ਠੀਕ ਹੈ ਗੱਲ, ਚਲਾ ਕੇ ਬਾਅਦ ਚ ਤਸੱਲੀ ਕਰਕੇ ਲੈ ਜਿਓ। ਠੀਕ ਆ ਬਾਈ ਜੀ। ਡਬਲ ਕਲੱਚ ਦੇ ਵਿੱਚ ਆ, ਦੋ ਹਜ਼ਾਰ ਛੇ ਮਾਡਲ ਆ, ਸਵਾ ਦੋ ਲੱਖ, ਕਿੰਨੇ ਦਾ?
ਹੂੰ। ਇਹ ਪਿਛਲੀ ਵੀਡੀਓ ਦੋ ਲੱਖ ਰੁਪਏ ਦਾ ਕਹੀ, ਪਚਾਨਵੇਂ ਹਜ਼ਾਰ ਦਾ ਦੇ ਦਾਂਗੇ ਯਾਰ, ਪਚਾਨਵੇਂ ਹਜ਼ਾਰ ਦਾ।
ਇੱਕ ਲੱਖ।
ਹੈਲੋ, ਪੰਜ ਮਿੰਟ ਖੜ ਬਾਈ, ਇੱਕ ਮਿੰਟ, ਮੈਂ ਨਾ ਵੀਡੀਓ ਬਣਾਈ ਨਾ, ਪੰਜ ਮਿੰਟ ਖੜ।
ਐਮ ਆਰ
ਠੀਕ ਹੈ ਗੱਲ। ਕਿੰਨੇ ਦਾ ਗਿਆ?
ਹਾਂਜੀ, ਪਚਾਨਵੇਂ ਹਜ਼ਾਰ ਦਾ।
ਨਹੀਂ ਯਾਰ, ਨੱਬੇ ਹਜ਼ਾਰ ਤਾਂ ਉੱਤੇ ਗਿਆ ਯਾਰ।
ਨਹੀਂ, ਪਚਾਨਵੇਂ ਕਿਹਾ ਸੀ ਭਾਈ, ਤੂੰ ਕਹਿੰਦਾ ਸੀ ਨੱਬੇ ਦੇ ਦਾਂਗੇ।
ਨੱਬੇ। ਚਲੋ ਨੱਬੇ ਹਜ਼ਾਰ ਦਾ ਲੈ ਜਾਓ ਬਾਈ।
ਚੱਲ ਨੱਬੇ ਦੇ ਦਾਂਗੇ, ਤੇਰੀ ਜ਼ਬਾਨ ਤੇ ਫੁੱਲ ਚੜਾ ਦਾਂਗੇ।
ਠੀਕ ਹੈ ਗੱਲ, ਐਂ ਆ ਜਾ ਬਾਈ ਯਾਰ।
ਐਂ
ਉਸ ਤੋਂ ਬਾਅਦ ਪੈਂਹਠ ਈ ਪੀ ਆਈ ਆ ਗਿਆ ਬਾਈ, ਦੋ ਹਜ਼ਾਰ ਬਾਰਾਂ।
ਨਹੀਂ ਜੀ, ਨੌ।
ਅੱਛਾ, ਉਹੀ ਹੈ ਇਹ ਨੌ ਮਾਡਲ ਆ ਬਾਈ ਜੀ, ਤੇ ਮੂਹਰਲੇ ਟਾਇਰ ਚੰਗੇ ਆ, ਪਚੱਤਰ ਪੈਸੇ ਹੈਗੇ ਆ, ਪਿਛਲੇ ਬਾਈ ਚਾਲੀ ਪੰਤਾਲੀ ਅੱਧੇ ਹੈਗੇ ਆ, ਪੰਤਾਲੀ ਕੁ ਪੈਸੇ ਟਾਇਰ ਆ।
ਹਾਂ, ਨੌ ਮਾਡਲ। ਹੂੰ ਮਗਰਲੇ ਵੀ ਅੱਧੇ ਆ, ਅੱਧੇ ਟਾਇਰ ਮਗਰਲੇ। ਹੂੰ ਅੱਧੇ ਟਾਇਰ।
ਠੀਕ ਹੈ ਗੱਲ, ਟਰੈਕਟਰ ਖੈਰ ਠੀਕ ਆ ਬਾਈ, ਓਕੇ ਆ। ਪਾਵਰ ਪਾਵਰ ਸਟੀਅਰਿੰਗ ਦੇ ਵਿੱਚ ਆ, ਇੰਜਨ ਤਾਜ਼ਾ ਹੋਇਆ, ਡਿਸਟ੍ਰੀਬਿਊਟਰ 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 ਲੱਗਿਆ ਹੋਇਆ ਬਾਈ, ਡੰਡਾ ਫੱਟੀ ਛਤਰੀ ਸਭ ਕੁਛ ਨਾਲ ਆ।
ਹਾਂ, ਇੰਜਨ ਤਾਜ਼ਾ ਹੋਇਆ ਬਾਈ ਜੀ। ਹਾਂ, ਰਿੰਗ ਸਲੀਬਾ ਪਿਸਟਨ ਸਾਰਾ ਸਮਾਨ ਨਵਾਂ ਪਾ। ਹਾਂ ਹੂੰ
ਪੁਰਾਣਾ ਕੱਟਿਆ ਜਾਊ।
ਹਾਂ, ਪੁਰਾਣਾ ਜਾਇਜ਼ ਰੇਟ ਆ ਕਿ ਲੱਖ ਕੁ ਰੁਪਏ ਵਾਲਾ ਹੋਇਆ ਕੱਟ ਲਾਂਗੇ।
ਹਾਂ, ਢਾਈ ਲੱਖ ਲਿਖੀ ਬੈਠਾ, ਕਿੰਨੇ ਦਾ?
ਚਾਲੀ ਹਜ਼ਾਰ ਦੇ ਦਾਂਗੇ ਬਾਈ ਯਾਰ।
ਤੀਹ ਹਜ਼ਾਰ ਦਾ।
ਚੱਲ ਦੇ ਦਾਂਗੇ ਯਾਰ।
ਦੋ ਲੱਖ ਤੇ ਤੀਹ ਹਜ਼ਾਰ ਦਾ ਟਰੈਕਟਰ ਲੈ ਜਾਓ ਬਾਈ। ਆਹ ਟਰੈਕਟਰ ਦਾ ਬੜਾ ਖਰਚਾ ਘੱਟ ਹੁੰਦਾ ਬਾਈ ਯਾਰ, ਆਸ਼ ਦੇ ਮੁੱਲ ਦਾ ਹੀ ਦੇਵਾਂਗੇ ਬਾਈ।
ਹਾਂ ਜੀ, ਇਹ ਪਾਵਰ ਟਰੱਕ ਆ ਗਿਆ।
ਕੱਲੇ ਟਰੈਕਟਰ 'ਚ ਕਮੀ ਕੋਈ ਨਹੀਂ, ਟਾਇਰ ਟੂਰਾਂ ਦੀ ਥੋੜੀ ਜਿਹੀ ਕਮੀ ਹੈਗੀ ਹੈ ਤੇ ਸ਼ੋਅ ਤੇ ਮਾੜੀ ਮੋਟੀ ਟਚਿੰਗ ਕਰਾ ਲਿਓ। ਠੀਕ ਹੈ ਗੱਲ, ਟਾਇਰਾਂ ਦੀ ਥੋੜੀ ਕਮੀ ਹੈ, ਥੋੜੇ ਟਾਇਰ ਪੈ ਜਾਣਾ, ਟਰੈਕਟਰ ਓਕੇ ਆ ਬਾਈ। ਦੋ ਹਜ਼ਾਰ ਬਾਰਾਂ ਮਾਡਲ ਆ, ਡੇਢ ਲੱਖ ਰੁਪਇਆ ਡਿਮਾਂਡ ਆ, ਕਿੰਨੇ ਦਾ?
ਬਾਰਾਂ ਮਾਡਲ ਦੇ ਦਾਂਗੇ ਪੈਂਤੀ ਹਜ਼ਾਰ ਦਾ। ਹਾਂ ਜਾਨਾ
ਤੀਹ ਹਜ਼ਾਰ ਦਾ।
ਦੇ ਦਾਂਗੇ। ਚੱਲ ਯਾਰ ਤੂੰ ਕਹਿਣਾ।
ਲਓ ਜੀ, ਪੰਜਾਬ ਨੰਬਰ ਆ, ਪੀ ਬੀ ਪੰਦਰਾਂ, ਇੱਕ ਲੱਖ ਤੇ ਤੀਹ ਹਜ਼ਾਰ ਦਾ ਟਰੈਕਟਰ ਲੈ ਜਾਓ। ਉਸ ਤੋਂ ਬਾਅਦ ਦੇ ਵਿੱਚ ਬਵੰਜਾ ਚਾਰ ਆ ਗਿਆ ਬਾਈ, ਕਾਲੇ ਢਿੱਡ ਵਾਲਾ, ਦੋ ਹਜ਼ਾਰ ਬਾਰਾਂ ਮਾਡਲ ਆ, ਟਾਇਰ ਖੈਰ ਚੰਗੇ ਆ ਟਰੈਕਟਰ ਦੇ।
ਰੇਡੀਅਲ ਹੈ, ਮਹਿੰਗੇ ਟਾਇਰ ਹੈ ਚਾਰੇ, ਚਾਰੇ ਰੇਡੀਅਲ ਟਾਇਰ ਹੈ, ਮਹਿੰਗੇ ਟਾਇਰ ਪਾਏ ਹੋਏ ਆ।
ਹੈ ਜੀ, ਚਾਰੇ ਰੇਡੀਅਲ ਟਾਇਰ ਆ ਜੀ, ਕਾਲੇ ਢਿੱਡ ਵਾਲਾ, ਅਹ ਡੰਡਾ ਪੱਟੀ ਛਤਰੀ ਸਭ ਕੁਛ ਨਾਲ ਆ।
ਹੂੰ ਸਾਰਾ ਸਮਾਨ ਨਾਲ, ਇਕੱਲੀਆਂ ਬੱਤੀਆਂ ਲਾਉਣ ਵਾਲੀਆਂ ਮਗਰਾੜਾਂ ਦੇ।
Two speed, two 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 speed ਹੈ ਖੈਰ ਓਰੀਜਨਲ ਆ ਬਾਈ, ਟੂ ਸਪੀਡ ਦੇ ਵਿੱਚ ਆ, ਤਿੰਨ ਲੱਖ ਪੈਂਹਠ ਹਜ਼ਾਰ ਲਿਖੀ ਬੈਠਾ, ਕਿੰਨੇ ਕਿੰਨੇ ਦਾ?
ਹਾਂ ਹਾਂ, ਡਬਲ ਪੀਟਕੋ ਹੈ। ਹਾਂ, ਡਬਲ ਪੀਟਕੋ ਹੈ, ਟੂ ਸਪੀਡ ਹੈ।
ਕਿੰਨੇ ਦਾ?
ਇਹ ਦੇ ਦਾਂਗੇ ਆਪਾਂ ਤਿੰਨ ਲੱਖ ਪੰਤਾਲੀ ਹਜ਼ਾਰ ਦਾ।
ਤੀਹ ਹਜ਼ਾਰ ਦਾ।
ਨਹੀਂ ਬਾਈ, ਚਾਲੀ ਹਜ਼ਾਰ ਦਾ ਰੇਟ।
ਚਾਲੀ ਹਜ਼ਾਰ ਦਾ ਟਰੈਕਟਰ ਲੈ ਜਾਓ ਬਾਈ। ਠੀਕ ਹੈ ਗੱਲ। ਉਸ ਤੋਂ ਬਾਅਦ ਦੇ ਵਿੱਚ ਇੱਕ ਪ੍ਰੀਤ ਆ ਗਿਆ ਬਾਈ, ਪ੍ਰੀਤ ਹੈਗਾ ਜ਼ਿਮੀਂਦਾਰ ਦਾ ਟਰੈਕਟਰ, ਤੇ ਮੁੰਡਾ ਕਿੱਥੇ ਆ?
ਹਾਂ ਪ੍ਰੀਤ। ਹਾਂ
ਠੀਕ ਹੈ ਗੱਲ ਬਾਈ, ਦੋ ਹਜ਼ਾਰ ਵੀਹ ਮਾਡਲ ਦੇ ਵਿੱਚ ਆ, ਟਾਇਰ ਟੂਰ ਚੰਗੇ, ਖੈਰ ਸੰਗਰੂਰ ਦਾ ਨੰਬਰ ਆ, ਟਰੈਕਟਰ ਨਵਾਂ ਹੀ ਆ ਬਾਈ, ਟਾਇਰ ਹੈਗੇ ਬਾਈ ਪਚਾਸੀ ਪੈਸੇ, ਡਬਲ ਡਿਸਟ੍ਰੀਬਿਊਟਰ ਟਰੈਕਟਰ ਆ।
ਹਾਂ ਹਾਂ ਹੂੰ।
ਠੀਕ ਹੈ ਗੱਲ, ਤੇ ਠੀਕ ਹੈ ਗੱਲ, ਤੇ ਟਰੈਕਟਰ ਯਾਰ ਸ਼ੀਸ਼ਾ ਹੀ ਆ ਬਾਈ।
ਜਮਾ ਨਵਾਂ ਟਰੈਕਟਰ
ਯਾਰ ਦੋ ਹਜ਼ਾਰ ਘੰਟਾ ਚੱਲਿਆ ਹੋਇਆ ਬਾਈ, ਸਵਾ ਚਾਰ ਲਿਖ ਲਿਖੀ ਬੈਠਾ, ਕਿੰਨੇ ਦਾ?
ਦੇ ਦਾਂਗੇ ਬਾਈ ਯਾਰ ਆਪਾਂ ਖਿੱਚ ਖਿਚਾ ਕੇ ਚਲੋ ਭਲਾ ਕਰੇ ਪਚਾਨਵੇਂ ਹਜ਼ਾਰ ਦਾ। ਹਾਂ ਜਾਣਾ ਦੇ ਦਾਂਗੇ ਪਚਾਨਵੇਂ ਹੀ।
ਨੱਬੇ ਹਜ਼ਾਰ।
ਦੇ ਦਾਂਗੇ।
ਲੈ ਬਾਈ, ਟਰੈਕਟਰ ਲੈ ਜਾਓ, ਚਲਾ ਕੇ ਬਾਹ ਕੇ ਤਸੱਲੀ ਕਰਕੇ ਲੈ ਜਾਓ। ਜੇ ਕਿਸੇ ਨੇ ਥੋੜੇ ਜਿਹੇ ਪੈਸਿਆਂ ਦਾ ਟਰੈਕਟਰ ਲੈ ਕੇ ਜਾਣਾ ਨਾ ਕਬਾੜ ਦੇ ਮੁੱਲ ਦੇ ਵਿੱਚ, ਤੁਹਾਨੂੰ ਦਿਖਾਉਣਾ ਬਾਈ, ਤੇ ਸਾਲ ਛੇ ਮਹੀਨੇ ਬਾਅਦ ਕੇ ਚਲਾ ਕੇ ਆਪਦੀ ਤਸੱਲੀ ਵੇਚ ਦਿਓ ਬੇਸ਼ੱਕ, ਤੁਹਾਨੂੰ ਘਾਟਾ ਨਹੀਂ ਪਾਉਂਦਾ ਇਹ ਟਰੈਕਟਰ। ਇਕਾਨਵੇਂ ਮਾਡਲ ਆ, ਦੋ ਸੌ ਪੰਤਾਲੀ ਬਾਈ ਮੈਸੀ, ਤੇ ਜਿੱਦਾਂ ਖੜਾ ਬਾਈ ਉਦਾਂ ਹੀ ਆ, ਕੋਈ ਸਮਾਨ ਨਹੀਂ ਹੈਗਾ, ਕੁਛ ਨਹੀਂ, ਜਿੱਦਾਂ ਹੈਗਾ ਇਦਾਂ ਹੀ ਆ।
ਗੋਲੀ ਵਾਂਗੂ ਰੁੜਦਾ ਸ਼ਰਮਾ, ਗੋਲੀ ਵਾਂਗੂ ਰੁੜਦਾ,
ਪਚਾਨਵੇਂ ਹਜ਼ਾਰ ਰੇਟ ਆ, ਕਿੰਨੇ ਦਾ?
ਇਹ ਇਹ ਪਚਾਸੀ ਹਜ਼ਾਰ ਦੇ ਦਾਂਗੇ।
ਲਓ ਜੀ, ਪਚਾਸੀ ਹਜ਼ਾਰ ਦਾ ਬਾਈ ਕਹਿੰਦਾ, ਬਾਕੀ ਮੌਕਾ ਦੇਖਾਂਗੇ ਬਾਈ, ਆਪਦਾ ਦੇਖ ਲਿਓ।
ਹੂੰ।
ਗੋਲੀ ਵਾਂਗੂ ਰੁੜਦਾ, ਗੋਲੀ ਕੀ ਆ।
ਗੋਲੀ ਵਾਂਗੂ ਰੁੜਦਾ, ਠੀਕ ਹੈ ਗੱਲ ਆ।
ਗੋਲੀ ਵਾਂਗੂ ਜਾਂਦਾ ਬਈ, ਗੋਲੀ ਉੱਤੇ ਪਈ ਆ।
ਗੇਅਰਿੰਗ ਦਾ ਓਕੇ ਆ ਬਾਈ, ਚਲਾ ਕੇ ਦੇਖ ਲਿਓ ਬੇਸ਼ੱਕ। ਉਸ ਤੋਂ ਬਾਅਦ ਆਸ਼ਾ ਟਰੈਕਟਰ ਆ ਗਿਆ, ਦੋ ਹਜ਼ਾਰ ਇੱਕ ਮਾਡਲ ਆ ਬਾਈ, ਟਾਇਰ ਟੂਰ ਚੰਗੇ ਆ, ਪਿਛਲੇ ਟਾਇਰ ਹੈਗੇ ਆ ਬਾਈ ਸੱਤਰ ਪੈਸੇ, ਮੂਹਰਲੇ ਚਾਲੀ ਕੁ ਪੈਸੇ ਆ। ਸਟਾਰ ਟਰੈਕਟਰ ਆ ਜੀ, ਦੋ ਹਜ਼ਾਰ ਇੱਕ ਮਾਡਲ, ਇੱਕ ਲੱਖ ਅਠੱਤੀ ਹਜ਼ਾਰ ਡਿਮਾਂਡ, ਕਿੰਨੇ ਦਾ?
ਸਵਾ ਲੱਖ ਰੁਪਏ ਦਾ।
ਲਓ ਜੀ, ਇਹ ਵੀ ਜ਼ਿਮੀਂਦਾਰ ਦਾ ਟਰੈਕਟਰ ਆ ਬਾਈ, ਤੀਰਥ ਨਾਲ ਕਰ ਲਿਓ ਕੰਟੈਕਟ, ਠੀਕ ਹੈ ਗੱਲ। ਉਸ ਤੋਂ ਬਾਅਦ ਦੇ ਵਿੱਚ ਮੈਸੀ ਹੈਗਾ ਤੀਹ ਵਾਲਾ ਬਾਈ, ਠੀਕ ਹੈ, ਨੜਿਨਵੇਂ ਮਾਡਲ ਆ, ਨੜਿਨਵੇਂ ਮਾਡਲ ਆ, ਇੱਕ ਲੱਖ ਪਚਾਸੀ ਹਜ਼ਾਰ ਰੁਪਇਆ ਡਿਮਾਂਡ ਆ, ਕਿੰਨੇ ਦਾ?
ਇਹ ਪੈਂਹਠ ਹਜ਼ਾਰ ਦਾ ਦੇ ਦਾਂਗੇ।
ਹਾਂ, ਸੱਠ ਹਜ਼ਾਰ ਦਾ ਲੈ ਜਾਓ ਜੀ।
ਅੱਗੇ ਇਹ ਤੇ ਕਰ ਦੋ ਕਲੀਅਰ।
ਇਹ ਦੋ ਹਜ਼ਾਰ ਸਤਾਰਾਂ ਮਾਡਲ ਆ ਬਾਈ, ਟਾਇਰ ਬਿਲਕੁਲ ਨਵੇਂ ਆ ਟਰੈਕਟਰ ਦੇ, ਡਬਲ ਡਿਸਟ੍ਰੀਬਿਊਟਰ, ਚਲਾ ਕੇ ਬਾਹ ਕੇ ਤਸੱਲੀ ਕਰਕੇ ਲੈ ਜਾਓ ਬਾਈ।
ਹੂੰ। ਚਾਰੇ ਨਵੇਂ ਆ ਬਾਈ।
ਜਿੰਨੇ ਵੀ ਟਰੈਕਟਰ ਵੀਡੀਓ ਦੇ ਵਿੱਚ ਦਿਖਾ ਰਿਹਾ ਬਾਈ ਮੈਂ, ਇਹ ਤੀਰਥ ਨੂੰ ਫੋਨ ਲਾ ਲਿਓ, ਤੀਰਥ ਦੇ ਅੰਡਰ ਦੇ ਵਿੱਚ ਆ ਟਰੈਕਟਰ ਵੀਰੇ ਸਾਰੇ ਵੀ ਇਹ ਵੀਡੀਓ ਵਾਲੇ, ਠੀਕ ਹੈ ਗੱਲ।
ਹੂੰ।
ਸਤਾਰਾਂ ਮਾਡਲ ਆ, ਪੰਜ ਲੱਖ ਦਸ ਹਜ਼ਾਰ ਡਿਮਾਂਡ ਆ। ਤੀਰਥ ਕਿੰਨੇ ਦਾ?
ਅੱਸੀ ਹਜ਼ਾਰ ਦਾ ਦੇ ਦਾਂਗੇ ਬਾਈ।
ਬਾਈ ਜੀ? ਚਾਰ ਲੱਖ ਸੱਤਰ ਹਜ਼ਾਰ ਦਾ ਟਰੈਕਟਰ ਲੈ ਜਿਓ, ਠੀਕ ਹੈ ਗੱਲ।
ਦੇ ਦਾਂਗੇ ਯਾਰ।
ਦੋ ਹਜ਼ਾਰ ਰੁਪਇਆ ਤੁਹਾਨੂੰ ਟਰੈਕਟਰ ਦੇ ਵਿੱਚ ਤੇਲ ਪਾ ਕੇ ਦੇਵਾਂਗੇ, ਡੀਜ਼ਲ, ਠੀਕ ਹੈ ਗੱਲ।
ਡੀਜ਼ਲ ਦੇ ਦਾਂਗੇ।
ਐਦੂ ਰੁਪਿਆ ਨਹੀਂ ਘਟਣਾ, ਜੇ ਐਦੂ ਘੱਟ ਵਾਲਾ ਬਾਈ ਫੋਨ ਨਾ ਕਰੇ, ਬੇਨਤੀ ਹੱਥ ਬੰਨ ਕੇ, ਠੀਕ ਹੈ ਤੀਰਥ?
ਨਾ ਬਾਈ,
ਹਾਂ ਬਾਈ, ਇਹਨੂੰ ਫੋਨ ਨਾ ਕਰਿਓ। ਦੋ ਹਜ਼ਾਰ ਚਾਰ ਮਾਡਲ ਦੇ ਵਿੱਚ ਆ, ਪੈਂਤੀ ਵਾਲਾ ਸੋਨਾਲੀਕਾ ਤਿੰਨ ਸੌ ਪੈਂਤੀ, ਟਾਇਰ ਚੰਗੇ ਆ, ਪਿਛਲੇ ਪਚੱਤਰ ਪੈਸੇ ਟਾਇਰ ਹੈਗੇ ਆ, ਠੀਕ ਹੈ ਗੱਲ। ਇੱਕ ਲੱਖ ਤੇ ਪਚਾਨਵੇਂ ਹਜ਼ਾਰ ਡਿਮਾਂਡ ਆ, ਕਿੰਨੇ ਦਾ?
ਇਹ ਦੇ ਦਾਂਗੇ ਪਝੱਤਰ ਹਜ਼ਾਰ ਰੁਪਏ ਦਾ।
ਸੱਤਰ, ਇੱਕ ਲੱਖ ਸੱਤਰ ਹਜ਼ਾਰ ਦਾ ਟਰੈਕਟਰ ਲੈ ਜਿਓ ਬਾਈ। ਬਾਕੀ ਮੌਕਾ ਹੁੰਦਾ ਬਾਈ ਆਪਦੇ, ਉਹ ਇਕੱਲੀ ਵੀਡੀਓ ਤੇ ਨਾ ਰਿਹਾ ਕਰੋ ਕਿ ਵੀਡੀਓ ਤੇ ਇੰਨਾ ਕਿਹਾ ਸੀ, ਵੀਡੀਓ 'ਚ ਵਾਧੇ ਨਹੀਂ ਹੁੰਦੇ, ਘੱਟ ਜਾਂਦੇ ਆ ਹੋਰ।
ਦੇ ਦਾਂਗੇ ਚਲੋ।
ਤੇ ਮੌਕੇ ਤੇ ਤੁਸੀਂ ਆ ਕੇ ਚਲਾ ਕੇ ਬਾਅਦ ਚ ਤਸੱਲੀ ਕਰਿਆ ਕਰੋ, ਤੇ ਉਸ ਤੋਂ ਬਾਅਦ ਦੇ ਵਿੱਚ ਜਿੰਨਾ ਕੁ ਦਾ ਲੱਗਦਾ ਤੁਹਾਨੂੰ ਤੁਸੀਂ ਲਿਆ ਕਰੋ। ਫੋਨ ਆਏ ਜੇ ਪਏ ਆ ਬਾਈ, ਆਈਫੋਨ ਕਬਾੜ ਨੂੰ ਵੀ ਸਿਉਣਾ ਬਣਾ ਦਿੰਦੇ ਆ, ਠੀਕ ਆ।
ਬਣ ਜਾਂਦੇ ਬਾਈ।
ਕੋਲੇ ਆ ਕੇ ਟਰੈਕਟਰ ਦੇਖੋ ਅਗਲੇ ਕੋਲੇ, ਤੁਸੀਂ ਟਰੈਕਟਰ ਨਾਲ ਬੰਦੇ ਨਾਲ ਵਰਤੋ, ਟਰੈਕਟਰ ਦੇਖੋ, ਫੇਰ ਪਤਾ ਲੱਗਦਾ।
ਹੂੰ।
ਵੀਡੀਓ ਤੇ ਭਕਾਈ ਮਾਰਨ ਵਾਲੇ ਆ ਕਿ ਅਸੀਂ ਕਿ ਵਰਤਣ ਵਾਲੇ ਵੀ ਹੈਗੇ ਆ ਮਾੜੇ ਮੋਟੇ।
ਸਹੀ ਗੱਲ।
ਠੀਕ ਹੈ ਨਾ ਗੱਲ ਬਾਈ? ਉਸ ਤੋਂ ਬਾਅਦ ਦੋ ਹਜ਼ਾਰ ਇੱਕ ਮਾਡਲ ਆ ਬਾਈ, ਸੋਨਾਲੀਕਾ ਪੰਜਾਹ।
ਹੂੰ।
ਠੀਕ ਹੈ, ਮੂਹਰਲੇ ਟਾਇਰ ਵਧੀਆ ਵੇ ਜੀ, ਪਚੱਤਰ ਕੁ ਪੈਸੇ ਹੈਗੇ ਆ, ਪਿਛਲੇ ਬਾਈ ਚਾਲੀ ਕੁ ਪੈਸੇ ਟਾਇਰ ਆ। ਦੋ ਲੱਖ ਤੇ ਵੀਹ ਹਜ਼ਾਰ ਡਿਮਾਂਡ ਆ। ਟਰੈਕਟਰ ਸਾਰਾ ਓਰੀਜਨਲ, ਕਿਤੋਂ ਰੰਗ ਪੇਂਟ ਨਹੀਂ ਹੋਇਆ ਵੀਰੇ।
ਹੂੰ। ਸੀਟਾਂ ਸੂਟਾਂ ਨਾਲ ਦੀਆਂ, ਸਾਰਾ ਕੁਝ।
ਤੇ ਸਾਰਾ ਕੁਝ ਨਾਲ ਦਾ ਬਾਈ ਕਹਿੰਦਾ, ਡੰਡਾ ਫੱਟੀ ਛਤਰੀ ਨਾਲ ਆ। ਦੋ ਲੱਖ ਵੀਹ ਹਜ਼ਾਰ ਡਿਮਾਂਡ ਆ, ਕਿੰਨੇ ਦਾ?
ਪਚਾਨਵੇਂ ਹਜ਼ਾਰ ਦੇ ਦਾਂਗੇ ਯਾਰ ਬਾਈ।
ਇੱਕ ਲੱਖ ਤੇ ਨੱਬੇ ਹਜ਼ਾਰ ਦਾ ਟਰੈਕਟਰ ਲੈ ਜਿਓ।
ਚਲ ਦੇ ਦਾਂਗੇ, ਦੇ ਦਾਂਗੇ।
ਉਸ ਤੋਂ ਬਾਅਦ ਇਕਵੰਜਾ ਜ਼ੀਰੋ ਤਿੰਨ ਐਸ ਆ ਗਿਆ ਜੀ, ਦੋ ਹਜ਼ਾਰ ਛੇ ਮਾਡਲ ਦੇ ਵਿੱਚ ਆ। ਪਿਛਲੇ ਟਾਇਰ ਨਵੇਂ ਆ, ਮੂਹਰਲੇ ਬਾਈ ਚਾਲੀ ਪੈਂਤੀ ਪੈਸੇ ਟਾਇਰ ਆ, ਪੈਂਤੀ ਚਾਲੀ ਪੈਸੇ ਟਾਇਰ ਆ। ਠੀਕ ਹੈ ਗੱਲ ਬਾਈ? ਤੇ ਡਿਮਾਂਡ ਹੈਗੀ ਆ ਦੋ ਲੱਖ ਤੇ ਦਸ ਹਜ਼ਾਰ ਰੁਪਿਆ। ਇੱਕ ਲੱਖ ਕਿੰਨੇ ਦਾ?
ਇਹ
ਇੱਕ ਲੱਖ ਤੇ ਅੱਸੀ ਹਜ਼ਾਰ ਦਾ ਟਰੈਕਟਰ ਲੈ ਜਿਓ ਬਾਈ। ਠੀਕ ਹੈ ਗੱਲ ਜੀ?
ਦੇ ਦਾਂਗੇ ਯਾਰ।
ਤੇ ਇਹਨੂੰ ਕਰ ਲਿਓ ਫੋਲੋ ਤੇ ਦੱਬ ਕੇ ਲਾਈਕ ਕਮੈਂਟ ਸ਼ੇਅਰ ਕਰਿਓ ਬਾਈ। ਸ਼ਰਮਾ ਤਲਵੰਡੀ ਸਾਬੋ ਵਾਲਾ, Bhullar Talwandi Sabo ala. ਠੀਕ ਹੈ ਗੱਲ ਬਾਈ? WhatsApp number ਹੈਗਾ ਅਠਾਸੀ ਸੱਤ ਸੌ ਉਨੱਤੀ ਪੰਤਾਲੀ ਇੱਕ ਪੰਤਾਲੀ ਬਾਈ। ਕਾਲਿੰਗ ਨੰਬਰ ਚੁਰਾਨਵੇਂ ਸੱਤ ਸੌ ਅਠਾਸੀ ਪੰਤਾਲੀ ਇੱਕ ਪੰਤਾਲੀ ਬਾਈ। ਬਾਈ ਮੋਬਾਈਲ ਨੰਬਰ
ਅਠਾਨਵੇਂ ਸੱਤ ਸੌ ਪਝੱਤਰ ਨੜਿਨਵੇਂ ਦੋ ਸੌ ਅਠੱਤਰ।
ਹੂੰ ਲੈ ਬਾਈ, ਤੀਰਥ ਦਾ ਨੰਬਰ ਕਰ ਲਓ ਨੋਟ। ਇਹ ਇਹ ਵੀਡੀਓ ਦੇ ਵਿੱਚ ਜਿੰਨੇ ਵੀ ਟਰੈਕਟਰ ਹੈਗੇ ਆ ਬਾਈ, ਬਾਈ ਤੀਰਥ ਦੇ ਅੰਡਰ ਦੇ ਵਿੱਚ ਆ। ਤੀਰਥ ਹੀ ਤੁਹਾਨੂੰ ਦਿਖਾ ਸਕਦਾ ਟਰੈਕਟਰਾਂ ਨੂੰ, ਤੀਰਥ ਹੀ ਬਾਈ ਤੁਹਾਡੇ ਨਾਲ ਸੌਦਾ ਕਰਵਾ ਦੂਗਾ। ਠੀਕ ਹੈ? ਇਹ ਟਰੈਕਟਰ ਮੈਂ ਤੁਹਾਨੂੰ ਨਹੀਂ ਦਿਖਾ ਸਕਦਾ ਕਿ ਇਹਦੇ ਪਿੰਡਾਂ ਕੰਨੀ ਦੇ ਟਰੈਕਟਰ ਆ ਬਾਈ ਸਾਰੇ।
ਕੋਈ ਗੱਲ ਨੀ, ਦਿਖਾ ਦਾਂਗੇ।
ਠੀਕ ਹੈ ਗੱਲ? ਜੇ ਕਿਸੇ ਨੇ ਬਾਈ ਐਡ ਲਵਾਉਣੀ ਹੋਵੇ, ਆਪਾਂ ਨੂੰ ਕੋਈ ਪੈਸਿਆਂ ਪੂਸਿਆਂ ਦੀ ਨਹੀਂ ਬਾਈ ਦਿੱਕਤ ਕਿ ਬਾਈ ਇੰਨੇ ਪੈਸੇ ਲਊ, ਮੰਗ ਕੇ ਲਊ, ਨਾ ਕੁਛ ਨਹੀਂ। ਤੇਲ ਪਾਣੀ ਦਾ ਖਰਚਾ ਜ਼ਰੂਰ ਲਵਾਂਗੇ ਬਾਈ ਆਉਣ ਜਾਣ ਦਾ। ਠੀਕ ਹੈ ਗੱਲ? ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।